ਬਾਬਾ ਨਹੀਂ।
ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
ਅਮਰ ਰਹੇ, ਅਮਰ ਰਹੇ, ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਤੇਰੀ ਮੁੱਖ ਮੰਤਰੀ ਸ੍ਰੀ ਸ਼ਹੀਦ ਬੇਅੰਤ ਸਿੰਘ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ, ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ। ਅਮਰ ਰਹੇ। ਲਿਆ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ। ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਗੁਰਪਤਵੰਤ ਪੰਨੂ ਮੁਰਦਾਬਾਦ, ਗੁਰਪਤਵੰਤ ਪੰਨੂ ਮੁਰਦਾਬਾਦ।
ਔਰ ਇਹਦੇ ਮੋਢੇ ਤੇ ਇੱਕ ਬੰਦਾ ਖੜਾ ਕੇ ਉੱਪਰ ਉੱਪਰ ਗੱਟੇ ਪਵਾਈਏ।
ਹੈਂ?
ਇੱਥਾ ਗੱਟੇ ਮੋਢੇ ਤੇ ਇੱਕ ਬੰਦਾ ਖੜਾ।
ਹਾਂ ਹਾਂ ਹਾਂ।
ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਤੇ ਉਹ ਕੀ ਕਾਰਨ ਹੈਗਾ ਜੀ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਇੱਕ ਗੁਰਪਤਵੰਤ ਪੰਨੂ ਨੇ ਵੀਡੀਓ ਪਾਈ ਆ, 10 ਕੁ ਵਜੇ ਮੈਂ ਦੇਖੀ ਆ, ਤਿਆਰ ਹੋਇਆ, ਉਦੋਂ ਬਾਅਦ ਫਟਾਫਟ ਤੇ ਦੋਰਾਹੇ ਆਇਆ। ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਦੇ ਪ੍ਰਤੀ ਅਪਸ਼ਬਦ ਲਿਖੇ ਗਏ, ਬੱਸ ਅੱਡੇ ਲਿਖੇ ਗਏ ਤੇ ਰੇਲਵੇ ਸਟੇਸ਼ਨ ਲਿਖੇ ਗਏ। ਮੈਂ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਦੇ ਨਾਲ ਅੱਜ ਵੀ, ਕੱਲ੍ਹ ਵੀ, ਪਰਸੋਂ ਵੀ ਸ਼ਹੀਦ ਨੇ, ਸਾਨੂੰ ਸ਼ਾਂਤੀ ਲਿਆ ਕੇ ਆਪ ਚਲੇ ਗਏ ਨੇ। ਅਸੀਂ ਮੁੱਖ ਮੰਤਰੀ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ, ਪਹਿਰਾ ਹਮੇਸ਼ਾ ਦਿੰਦੇ ਰਹਾਂਗੇ। ਲੇਕਿਨ ਜਿਹੜਾ ਅੱਤਵਾਦੀ ਪੰਨੂ ਆ, ਮੈਂ ਉਹਨੂੰ ਕਹਿਣਾ ਚਾਹੁੰਦਾ, ਤੇਰੇ ਘਰੇ ਦੋ ਵਾਰ ਤਿਰੰਗਾ ਝੰਡਾ ਲਾ ਕੇ ਆਇਆ, ਤਾਂ ਉਹਨੂੰ ਮੈਂ ਉਦੋਂ ਵੀ ਤਾੜਨਾ ਕੀਤੀ ਸੀ ਬਈ ਤੂੰ ਦੁਬਾਰਾ ਬਕਵਾਸ ਨਹੀਂ ਕਰਨਾ ਸਾਡੇ ਪੰਜਾਬ ਬਾਰੇ। ਕਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਕਹਿੰਦਾ 15 ਅਗਸਤ ਨੂੰ ਤਿਰੰਗਾ ਝੰਡਾ ਨਹੀਂ ਲਹਿਰਾਉਣ ਦਊਂਗਾ। ਉਹਦੀ ਕੀ ਜ਼ਰੂਰਤ ਆ ਜੀ, ਦੱਸੋ ਜੀ?
ਪੰਨੂ ਨਾ ਸਿੱਖ ਆ, ਉਹ ਸਿਰਫ ਬੋਦੀ ਰੱਖੀ ਹੋਈ ਆ, ਉਹ ਸਿੱਖੀ ਦੇ ਲਾਇਕ ਨਹੀਂ ਉਹ। ਲੇਕਿਨ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਕਹੂੰਗਾ, ਇਹਨਾਂ ਤੇ ਦੇਸ਼ ਧਰੋਹ ਦਾ ਪਰਚਾ ਦਿਓ, ਯੂਏਪੀਏ ਦੇ ਐਕਟ ਦੇ ਤਹਿਤ ਪਰਚਾ ਦਿਓ। ਅਸੀਂ ਇੱਥੇ ਅੱਜ ਧਰਨਾ ਲਾ ਕੇ ਬੈਠਾਂਗੇ ਜਿੰਨਾ ਚਿਰ ਬੰਦੇ ਫੜੇ ਨਹੀਂ ਜਾਂਦੇ, ਜਿੰਨਾ ਚਿਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਨਹੀਂ ਹੁੰਦਾ। ਲੇਕਿਨ ਨਾ ਮੈਂ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ, ਨਾ ਖਾਲਿਸਤਾਨ ਕਦੇ ਬਣਿਆ, ਨਾ ਕਦੇ ਬਣ ਸਕਦਾ, ਨਾ ਬਣੇਗਾ। ਜੇ ਬਣੇਗਾ ਤਾਂ ਪਾਕਿਸਤਾਨ ਜਾ ਕੇ ਬਣੂਗਾ, ਇੱਥੇ ਨਹੀਂ ਸਾਨੂੰ ਲੋੜ। ਸਾਡੇ ਸਾਰੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਸਾਰੇ ਅਸੀਂ ਭਰਾ ਵਾਂ। ਲੇਕਿਨ ਇਹ ਸਾਡੇ ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕਰਦਾ, ਅਸੀਂ ਜੋੜਨ ਦੀਆਂ ਗੱਲਾਂ ਕਰਦੇ ਆ, ਇਹ ਤੋੜਨ ਦੀਆਂ ਗੱਲਾਂ ਕਰਦਾ।
ਅੱਜ ਤੁਸੀਂ ਤਾਂ ਪੁੱਜੇ ਹੋ ਜਿੱਥੇ ਕਿ ਬੇਅੰਤ ਸਿੰਘ ਦਾ ਪਰਿਵਾਰ ਜਾਂ ਹੋਰ ਇੱਥੇ ਕੋਈ ਆਇਆ ਹੁਣ ਤੱਕ?
ਦੇਖੋ ਜੀ, ਸਾਨੂੰ ਸਾਡੇ ਦਿਲ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ, ਨਾ ਅਸੀਂ ਐਮਐਲਏ ਲੈਣੀ ਆ, ਨਾ ਮੰਤਰੀ ਲੈਣਾ, ਨਾ ਅਸੀਂ ਐਮਪੀ ਲੈਣੀ ਆ। ਅਸੀਂ ਦਿਲੋਂ ਦਰਦ ਆ ਸਾਨੂੰ, ਅਸੀਂ ਦੇਸ਼ ਲਈ ਖੜੇ ਆ। ਜਿਹੜਾ ਗੋਲੀ ਨਾਲ ਚਾਹੇ ਫੌਜੀ ਜਵਾਨ ਸ਼ਹੀਦ ਹੋਇਆ, ਚਾਹੇ ਬੰਬ ਨਾਲ ਫੌਜੀ ਜਵਾਨ ਸ਼ਹੀਦ ਹੋ ਰਿਹਾ, ਚਾਹੇ ਨੇਤਾ ਮੁੱਖ ਮੰਤਰੀ ਸਾਹਿਬ ਸ਼ਹੀਦ ਹੋ ਰਿਹਾ, ਚਾਹੇ ਕੋਈ ਵਿਅਕਤੀ, ਅਸੀਂ ਉਹਦੇ ਨਾਲ ਪਰਿਵਾਰ ਨਾਲ ਮੋਢਾ ਲਾ ਖੜਾਂਗੇ। ਲੇਕਿਨ ਮੈਂ ਲੱਖੇ ਪੈੜ ਨੂੰ ਵੀ ਕਹੂੰਗਾ, ਆਹ ਦੇਖੋ ਬੁੱਤ ਕਿੰਨਾ ਗੰਦਾ ਵਾ, ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਹਲਕਾ ਪੈੜ ਦੇ ਕਹਾਉਣ ਵਾਲੇ ਸਾਬਕਾ ਵਿਧਾਇਕ ਤੇ ਬੰਤ ਸਿੰਘ ਦਬੁਰਜੀ ਕਮੇਟੀ ਪ੍ਰਧਾਨ ਸਾਬਕਾ ਕਹਿਣ ਵਾਲੇ। ਮੈਂ ਕਹੂੰਗਾ ਵੀ ਤੁਸੀਂ ਨੇੜੇ ਬੈਠੇ ਹੋ, ਤੁਸੀਂ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਦੇ ਨਾਂ ਤੇ ਰੋਟੀਆਂ ਕਮਾ ਰਹੇ ਹੋ, ਲੇਕਿਨ ਮੁੱਖ ਮੰਤਰੀ ਸਾਹਿਬ ਤੁਹਾਡੇ ਦਿਲ 'ਚ ਵੀ ਨਹੀਂ ਹੈ।
ਤੇ ਜੀ ਕੋਈ ਬਿੱਟੂ ਜਾਂ ਹੋਰ ਕਿਸੇ ਨੂੰ ਕਹਿਣਾ ਚਾਹੇਂਗੇ ਉੱਪਰ ਜਿਹੜਾ?
ਮੈਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਮੈਂਬਰ ਪਾਰਲੀਮੈਂਟ ਤਾਜ਼ੇ ਤਾਜ਼ੇ ਰਾਜਾ ਸਾਹਿਬ ਬਣੇ ਨੇ ਔਰ ਕੇਂਦਰੀ ਮੰਤਰੀ ਬਣੇ ਨੇ, ਉਹਨਾਂ ਨੂੰ ਕਹੂੰਗਾ ਇੱਥੇ ਕਨੋਪੀ ਲਾਓ, ਪਹਿਲਾਂ ਤਾਂ ਆਪਣੇ ਖਾਤੇ 'ਚ ਲਾ ਦਿਓ ਤਾਂ ਕਿ ਛਤਰੀ ਬਣੇ, ਕੋਈ ਇੱਥੇ ਬਿੱਟ ਨਾ ਕਰੇ ਜਾਨਵਰ। ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਆਪਾਂ ਇੰਨਾ ਕੁਝ ਲੈ ਲਿਆ, ਲੇਕਿਨ ਸਤਿਕਾਰ ਕਰਨਾ ਜ਼ਰੂਰੀ ਆ ਕਿ ਸਾਰੇ ਰਹਿੰਦੀ ਦੁਨੀਆ ਤੱਕ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਦੇ ਨਾਂ ਰਹਿਣਾ ਚਾਹੀਦਾ ਵਾ। ਉੱਪਰ ਛਤਰੀ ਬਣੀ ਹੋਣੀ ਚਾਹੀਦੀ ਆ, ਸਫਾਈ ਹੋਣੀ ਚਾਹੀਦੀ ਆ। ਨਹੀਂ ਸਾਡੀ ਡਿਊਟੀ ਲਾ ਦਿਓ, ਅਸੀਂ ਹਰ ਮਹੀਨੇ ਆ ਕੇ ਦੁੱਧ ਨਾਲ ਨਵਾ ਦਿਆਂਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਜਿਹੜਾ ਇੱਥੇ ਪਹੁੰਚੇ ਹੋ?
ਅਸੀਂ ਧਰਨਾ ਦੇ ਰਹੇ ਹਾਂ, ਯੂਏਪੀਏ ਐਕਟ ਦੇ ਤਹਿਤ ਪਰਚਾ ਦਾ ਦਿਓ, ਬੰਦੇ ਫੜੇ ਜਾਣ ਬਸ। ਅਮਰ ਰਹੇ, ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬੇਅੰਤ ਸਿੰਘ ਤੇਰੀ ਸੋਚ ਤੇ ਬੇਅੰਤ ਸਿੰਘ ਤੇਰੀ ਸੋਚ ਤੇ ਸਰਦਾਰ ਮੁੱਖ ਮੰਤਰੀ ਬੇਅੰਤ ਸਿੰਘ ਅਮਰ ਰਹੇ।
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਅਮਰ ਰਹੇ, ਅਮਰ ਰਹੇ।
ਸਰਦਾਰ ਮੁੱਖ ਮੰਤਰੀ ਬੇਅੰਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਰਦਾਰ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ
ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਤੇਰੀ ਮੁੱਖ ਮੰਤਰੀ ਸ੍ਰੀ ਸ਼ਹੀਦ ਬੇਅੰਤ ਸਿੰਘ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਅਮਰ ਰਹੇ। ਲਿਆ।
ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ। ਗੁਰਪਤਵੰਤ ਪੰਨੂ ਮੁਰਦਾਬਾਦ, ਗੁਰਪਤਵੰਤ ਪੰਨੂ ਮੁਰਦਾਬਾਦ।
ਔਰ ਇਹਦੇ ਮੋਢੇ ਤੇ ਇੱਕ ਬੰਦਾ ਖੜਾ ਕੇ ਉੱਪਰ ਉੱਪਰ ਸਿਰ ਤੇ ਪਵਾਈਏ।
ਹੈਂ?
ਏਦਾਂ ਕਰਕੇ ਮੋਢੇ ਤੇ ਇੱਕ ਬੰਦਾ ਖੜਾ ਕਰਕੇ।
ਹਾਂ, ਹਾਂ, ਹਾਂ।
ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ।